ਅੱਜ ਆਪਾਂ ਪੁੱਜੇ ਆ hoshiarpur ਦੇ ਸ਼ਹਿਰ tanda ਦੇ ਵਿੱਚ, ਜਿੱਥੇ ਸ਼ਿਮਲਾ ਪਹਾੜੀ ਪਾਰਕ ਦੇ ਬਿਲਕੁਲ ਨਜ਼ਦੀਕ ਇੱਕੋ ਹੀ ਇੱਕੋ ਇੱਕ ਇਦਾਂ ਦੀ ਦੁਕਾਨ ਹੈ ਜਿਸ ਤੇ ਹਰੇਕ ਵਿਆਹ ਦੀ ਆਈਟਮ ਮਿਲਦੀ ਹੈ, ਲਹਿੰਗੇ, ਸ਼ੇਰਵਾਨੀਆਂ, goun, ਸਾੜੀਆਂ, ਡੈਕੋਰੇਸ਼ਨ, ਫਲਾਵਰ ਦਾ ਸਾਰਾ ਹੀ ਸਮਾਨ ਆ, ਜਿਨ੍ਹਾਂ ਦਾ ਰੇਟ ਪੂਰੇ ਮਾਰਕੀਟ ਦੇ ਵਿੱਚੋਂ ਬਿਲਕੁਲ ਹੀ ਘੱਟ ਆ। ਰੇਟ ਜਿਨ੍ਹਾਂ ਦੇ ਘੱਟ, ਪਹੁੰਚੋ ਫਟਾਫਟ। ਠੀਕ ਆ ਭਾਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਈ, ਆਪਾਂ B M punjabi ਤੋਂ ਆਏ ਆ।
ਹਾਂਜੀ ਹਾਂਜੀ
ਤੇ ਸਾਨੂੰ ਪਤਾ ਲੱਗਿਆ ਸੀਗਾ ਕਿ ਤੁਹਾਡੇ ਇੱਥੇ ਸ਼ਾਪ ਦੇ ਉੱਤੇ ਲਹਿੰਗੇ, ਸ਼ੇਰਵਾਨੀਆਂ, ਜੁਐਲਰੀ ਸੈੱਟ ਤੇ ਫਲਾਵਰ ਡੈਕੋਰੇਸ਼ਨ ਦਾ ਵੀ ਸਮਾਨ ਕਾਫੀ ਕੁਝ ਮਿਲਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਭਾਜੀ, ਆਪਾਂ ਉਹਦੇ ਬਾਰੇ ਤੁਹਾਡੇ ਕੋਲ ਜਾਣਕਾਰੀ ਲੈਣੀ ਹੈ। ਸਾਡੇ ਦਰਸ਼ਕ ਵੀਰਾਂ ਨੂੰ ਆਪਾਂ ਦੱਸਣਾ ਹੈਗਾ ਕਿ ਵੀ ਤੁਹਾਡੇ ਕੋਲ ਕਿਹੜੀ ਕਿਹੜੀ ਆਈਟਮ ਅਵੇਲੇਬਲ ਹੈਗੀ ਔਰ ਤੁਸੀਂ ਕੀ ਉਹਦਾ ਪ੍ਰਾਈਸ ਦੇ ਹੈਗੇ ਦੇ ਰਹੇ ਹੋ।
ਹਾਂਜੀ ਹਾਂਜੀ ਭਾਜੀ, ਆਪਣੇ ਕੋਲ kot pent, sherwani, ਲਹਿੰਗੇ, goun, ਜੁਐਲਰੀ ਸਾਰਾ ਕੁਝ ਅਵੇਲੇਬਲ ਆ, ਕਿਉਂਕਿ ਤੁਹਾਨੂੰ ਪਤਾ ਵਿਆਹਾਂ ਦਾ ਸੀਜ਼ਨ ਆ ਚੁੱਕਾ ਹੈ ਤੇ ਲੋਕ ਵਿਆਹ ਵਾਸਤੇ ਰੈਂਟ ਤੇ ਕੱਪੜੇ ਕਈ ਪਰਚੇਜ਼ ਕਰਦੇ ਆ।
ਜੀ। ਇਹ ਭਾਜੀ, ਸਾਡੇ ਦਰਸ਼ਕ ਵੀਰਾਂ ਨੂੰ ਦੱਸ ਦਿਓ ਕਿ ਤੁਹਾਡੀ ਦੁਕਾਨ ਕਿੱਥੇ ਹੈਗੀ ਆ, ਤਾਂ ਜੋ ਸਾਡੇ ਦਰਸ਼ਕਾਂ ਨੂੰ ਤੁਹਾਡੇ ਕੋਲ ਆਉਣਾ, ਤੁਹਾਡੇ ਤੱਕ ਪਹੁੰਚ ਕਰਨੀ ਸੌਖੀ ਹੋ ਸਕੇ।
ਭਾਜੀ, ਸਾਡੀ ਦੁਕਾਨ ਸ਼ਿਮਲਾ ਪਹਾੜੀ ਪਾਰਕ, ਤਲਵਾਰ ਬੇਕਰ ਦੇ ਸਾਹਮਣੇ ਹੀ ਆਪਣੀ ਦੁਕਾਨ ਆ ਤੇ ਆਪਾਂ ਜਲਦੀ ਉਹਨੂੰ ਲੱਭ ਕੇ ਇੱਥੇ ਤੱਕ ਪਹੁੰਚ ਸਕਦੇ ਆ।
ਅੱਛਾ ਜੀ, ਤੇ ਭਾਜੀ ਆਪਣੇ ਕੋਲ ਕਿਹੜੀ ਕਿਹੜੀ ਵੈਰਾਈਟੀ ਹੈਗੀ ਆ ਔਰ ਕੀ ਕੀ ਇਹਦਾ ਪ੍ਰਾਈਸ ਹੈਗਾ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਦੱਸ ਦਿਓ। ਤੁਹਾਡੇ ਕੋਲ ਕੱਪੜਾ ਜਾਣੀ ਕਿ ਜਿਹੜਾ sherbani ਦਾ ਕੱਪੜਾ ਜਾਂ kot pent ਦਾ ਕੱਪੜਾ ਕਿਹੜੀ ਬ੍ਰਾਂਡ ਦਾ ਹੈਗਾ?
ਹਾਂਜੀ ਹਾਂਜੀ ਭਾਜੀ, ਆਪਣੇ ਕੋਲ ਲਹਿੰਗੇ, gown, sherwani, coat pant. Sherwani ਦੇਖੋ ਤੁਸੀਂ, ਆਪਾਂ ਪੂਰਾ ਸੈੱਟ sherbani ਦਾ ਆਪਾਂ ਕਿਰਾਏ ਤੇ ਭੇਜਦੇ ਆ, ਨਾਲ ਪੱਲਾ ਆ, ਮਾਲਾ ਆ, ਕਿਰਪਾਨ ਹੈਗੀ ਆ, ਆਪਾਂ ਦੇਖ ਸਕਦੇ ਆ। ਆਪਾਂ ਇਹ ਅ, ਦੂਲ੍ਹੇ ਨੂੰ ਪ੍ਰੋਵਾਈਡ ਕਰਾਈਦਾ।
ਅੱਛਾ ਜੀ, ਇਹ ਜਾਣੀ ਕਿ
ਇਹਦਾ ਰੇਟ ਭਾਜੀ ਸਿਰਫ ਪੱਚੀ ਸੌ ਤਿੰਨ ਹਜ਼ਾਰ ਦੇ ਵਿੱਚ ਵਿੱਚ।
ਸਿਰਫ ਇੰਨਾ ਸਸਤਾ, ਪੱਚੀ ਸੌ ਤਿੰਨ ਹਜ਼ਾਰ ਦੇ ਵਿੱਚ ਤੁਸੀਂ sherbani ਦੇ ਨਾਲ ਸਾਰਾ ਜੋ ਕੰਪਲੀਟ ਸੈੱਟ ਲੈ ਸਕਦੇ ਹੋ ਇੱਕ ਵਿਆਹ ਵਾਲੇ ਲਾੜੇ ਦਾ, ਨਾਲ ਕਿਰਪਾਨ ਵੀ ਸਾਨੂੰ ਦਿੱਤੀ ਜਾਂਦੀ ਹੈਗੀ ਆ।
ਹਾਂਜੀ ਹਾਂਜੀ। ਹਾਂਜੀ।
ਤੇ ਭਾਜੀ ਹੋਰ ਆਪਣੇ ਕੋਲ ਕਿਹੜਾ ਲੈ?
ਹੋਰ ਆਪਣੇ ਕੋਲ ਭਾਜੀ ਲਹਿੰਗੇ ਆ। lehnga ਸਿਰਫ ਹਜ਼ਾਰ ਰੁਪਿਆ ਰੈਂਟ ਆ ਇਹਦਾ। ਇਹਦੇ ਨਾਲ ਆਪਾਂ ਜੁਐਲਰੀ ਕਸਟਮਰ ਨੂੰ ਪ੍ਰੋਵਾਈਡ ਕਰਾਈਦੀ ਆ।
ਅੱਛਾ, ਜੁਐਲਰੀ ਵਿੱਚ ਕੀ ਕੀ ਪ੍ਰੋਵਾਈਡ ਕਰਾਉਂਦੇ ਹੈਗੇ?
ਜੁਐਲਰੀ ਵਿੱਚ ਭਾਜੀ ਕੰਨਾਂ ਦੇ ਕਾਂਟੇ ਸੈੱਟ ਤੇ ਟਿੱਕਾ।
ਇਹਦਾ ਕੀ ਪ੍ਰਾਈਸ ਆ?
ਭਾਜੀ ਹਜ਼ਾਰ ਰੁਪਿਆ ਰੈਂਟ ਸਿਰਫ ਹਜ਼ਾਰ ਰੁਪਿਆ।
ਭਾਜੀ ਇੰਨਾ ਘੱਟ ਪ੍ਰਾਈਸ ਇਹਦਾ?
ਹਾਂਜੀ ਹਾਂਜੀ।
ਉਹਦਾ ਪੱਚੀ ਸੌ ਤਿੰਨ ਹਜ਼ਾਰ, ਇਹਦਾ ਇੰਨਾ ਘੱਟ ਕਰਦੇ ਜੀ?
ਭਾਜੀ ਦੇਖੋ, ਵਿਆਹ ਵਿੱਚ ਭੈਣਾਂ ਨੂੰ ਵੀ ਸ਼ੌਂਕ ਹੁੰਦਾ ਵੀ ਵੀਰੇ ਦੇ ਵਿਆਹ 'ਚ ਟੌਰ ਕੱਢਣੀ ਆ, ਤੇ ਭੈਣਾਂ ਨੂੰ ਨਾਲ lehnga ਸਿਰਫ ਹਜ਼ਾਰ ਰੁਪਿਆ ਰੈਂਟ ਤੇ।
ਜੀ। ਜਿੰਨੀਆਂ ਭੈਣਾਂ ਇਸ ਵੀਡੀਓ ਨੂੰ ਦੇਖ ਰਹੀਆਂ, ਵੱਧ ਤੋਂ ਵੱਧ ਭਾਜੀ ਤੱਕ ਪੁੱਜੋ, ਜਿਨ੍ਹਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਵਿਆਹ ਦੀ ਤਿਆਰੀ ਹੋ ਚੁੱਕੀ ਆ ਜਾਂ ਹੋਣ ਵਾਲੀ ਹੈਗੀ ਆ, ਕਿਉਂਕਿ ਭਾਜੀ ਹੁਣ ਕੋਲ ਬਹੁਤ ਵਧੀਆ ਵੈਰਾਈਟੀਆਂ ਹੈਗੀਆਂ ਔਰ ਰੇਟ ਸਭ ਤੋਂ ਜ਼ਿਆਦਾ ਘੱਟ, ਹਜ਼ਾਰ ਰੁਪਏ ਦੇ ਵਿੱਚ ਤੁਸੀਂ ਆਪਣੇ ਵਿਆਹ ਦੇ ਵਿੱਚ ਲਹਿੰਗੇ ਦਾ ਸ਼ੌਂਕ ਪੂਰਾ ਕਰ ਸਕਦੇ ਹੋ।
ਹਾਂਜੀ ਹਾਂਜੀ।
ਤੇ ਆਪਣੇ ਕੋਲ ਵੀਰੇ ਹੋਰ ਜਿਹੜੇ kot pent ਬਾਰੇ ਦੱਸ ਦਿਓ।
kot pent ਭਾਜੀ ਤਿੰਨ ਪੀਸ ਆ, ਉਹਦਾ ਰੈਂਟ ਪੰਦਰਾਂ ਸੌ ਆ, ਦੋ ਪੀਸ ਦਾ ਆਪਾਂ ਹਜ਼ਾਰ ਰੁਪਿਆ ਕੋਟ।
ਸਰ ਪੰਦਰਾਂ ਸੌ ਰੁਪਏ, ਇੰਨਾ ਸਸਤਾ।
ਹਾਂਜੀ ਹਾਂਜੀ। ਹਾਂਜੀ।
ਤੇ ਆਪਣੇ ਕੋਲੋਂ ਕਿੰਨੀ ਕੁ ਬੁਕਿੰਗ ਹੋ ਜਾਂਦੀ ਹੈ ਜੀ?
ਭਾਜੀ ਆਪਣੇ ਕੋਲ ਹੁਣ ਸੀਜ਼ਨ ਤੁਹਾਨੂੰ ਪਤਾ ਸ਼ੁਰੂ ਹੀ ਆ ਤੇ ਹਜੇ ਸ਼ੁਰੂਆਤ ਹੋ ਚੁੱਕੀ ਆ।
ਅੱਛਾ ਜੀ, ਅੱਛਾ ਜੀ
ਬਾਕੀ ਜਿੱਦਾਂ ਜਿੱਦਾਂ ਕਸਟਮਰ ਆਈ ਜਾਊਗਾ, ਆਪਾਂ ਆਪਾਂ ਚਾਹੁੰਦੇ ਆ ਕਿ ਜੀ ਸਦਕੇ ਗਾਹਕ ਆਉਣ ਔਰ ਸਾਡੇ ਤੋਂ ਆਪਣਾ ਖੁਸ਼ੀ ਨਾਲ ਸਮਾਨ ਲੈ ਕੇ ਜਾਣ।
ਜੀ। ਵੈਸੇ ਆਪਣੇ ਕੋਲ ਹੁਣ ਕਿੰਨੇ ਕੁ ਸੈੱਟ ਪਏ ਹੈਗੇ ਸਾਰੇ ਹੀ ਸ਼ੇਰਵਾਨੀਆਂ ਦੇ, ਲਹਿੰਗਿਆਂ ਦੇ?
ਆਪਣੇ ਕੋਲ ਭਾਜੀ ਪੰਜਾਹ ਤੋਂ ਸੱਠ ਸ਼ੇਰਵਾਨੀਆਂ ਹੈਗੀਆਂ।
ਅੱਛਾ ਜੀ।
ਹਾਂਜੀ, ਤੇ ਸੌ ਕੁ ਪੀਸ kot pent ਦਾ ਆ। ਜਿੱਦਾਂ ਜਿੱਦਾਂ ਕੰਮ ਚੱਲੂਗਾ, ਆਪਾਂ ਹੋਰ ਮਾਲ ਲੈ ਕੇ ਆਵਾਂਗੇ।
ਅੱਛਾ ਜੀ, ਤੇ ਆਪਣੇ ਵੈਸੇ ਮਹੀਨੇ ਦੇ ਵਿੱਚ ਕਿੰਨਾ ਕੁ ਲੱਗ ਜਾਂਦਾ ਹੈਗਾ?
ਭਾਜੀ ਹਜੇ ਸਟਾਰਟ ਹੋਇਆ, ਤੁਹਾਨੂੰ ਪਤਾ ਹੀ ਆ, ਜਿੱਦਾਂ ਜਿੱਦਾਂ ਵਿਆਹ ਆਣੇ ਆ ਤੇ ਕੰਮ ਚੱਲ ਰਿਹਾ।
ਠੀਕ ਆ। ਤੇ ਹੁਣ
ਸੀਜ਼ਨ ਦਾ ਹੁਣ ਸਟਾਰਟ ਹੀ ਆ ਜੀ।
ਤੇ ਜਿਹੜਾ ਆਪਣੇ ਕੋਲ ਫਲਾਵਰ ਡੈਕੋਰੇਸ਼ਨ ਦਾ, ਉਹਦਾ ਕੀ ਹਿਸਾਬ ਕਿਤਾਬ ਆ ਆਪਣਾ? ਸਾਡੇ ਦਰਸ਼ਕਾਂ ਨੂੰ ਉਹਦੇ ਬਾਰੇ ਵੀ ਦੱਸਿਓ
ਡੈਕੋਰੇਸ਼ਨ ਦਾ ਕੰਮ, ਫੁੱਲਾਂ ਦੀ ਡੈਕੋਰੇਸ਼ਨ ਆਪਣੇ ਕੋਲ ਚੁੰਨੀ ਦਾ ਕੰਮ ਆ, ਸਾਰਾ ਡੈਕੋਰੇਸ਼ਨ ਦਾ ਕੰਮ ਆ, ਲਾਈਟ ਦਾ ਆ, ਉਹ ਵੀ ਕਸਟਮਰ ਸਾਡੇ ਤੋਂ ਲੈ ਸਕਦੇ ਆ।
ਜੀ।
ਅਸੀਂ ਇਹ ਨਹੀਂ ਚਾਹੁੰਦੇ ਕਿ ਸਾਰਾ ਕੰਮ ਸਾਡੇ ਤੋਂ ਲਿਆ ਜਾ ਸਕੇ, ਜਿਹੜਾ ਰੇਟ ਸਾਨੂੰ ਸਹੀ ਲੱਗਦਾ ਕਸਟਮਰ ਸਾਡੇ ਤੋਂ ਕੰਮ ਲੈ ਸਕਦਾ।
ਜੀ ਜੀ ਜੀ। ਭਾਜੀ, ਇਹ ਤੁਹਾਡੀ ਜਿਹੜੀ ਸ਼ੇਰਵਾਨੀ ਬਹੁਤ ਸੋਹਣਾ ਕਲਰ ਹੈਗਾ, ਔਰ ਇਹ ਲਗਭਗ ਅੱਜ ਕੱਲ ਹਰੇਕ ਜਿਹੜੇ ਮੈਰਿਜ ਦੇ ਵਿੱਚ ਇਹੀ ਚੀਜ਼ ਪਾਈ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਹੋਰ ਆਪਣੇ ਕੋਲ ਕਿਹੜਾ ਕਿਹੜਾ ਕਲਰ ਹੈਗਾ ਇਹਦੇ ਵਿੱਚ?
ਹੋਰ ਆਪਾਂ ਕਲਰ ਤੁਹਾਨੂੰ ਦਿਖਾ ਦਿੰਦੇ ਆ ਜੀ ਸ਼ੇਰਵਾਨੀ ਦੇ ਵਿੱਚ। ਕਲਰ ਆਪਣੇ ਕੋਲ ਦੇਖੋ ਮਜੰਟਾ ਵਰਕ ਹੈਗਾ ਆ, ਇੰਡੋ ਵੈਸਟਰਨ ਵੀ ਕਈ ਮੁੰਡੇ ਪਾਉਂਦੇ ਆ ਇੰਡੋ ਵੈਸਟਰਨ।
ਜੀ
ਦੇਖੋ ਜੀ, ਕੁਝ ਮੁੰਡੇ ਇਹ ਚੀਜ਼ ਪਸੰਦ ਕਰਦੇ ਆ।
ਜੀ।
ਜਦੋਂ ਕੋਈ ਕਸਟਮਰ ਸਾਨੂੰ ਕਹਿੰਦਾ ਆ ਇੰਡੋ ਵੈਸਟਰਨ, ਆਪਾਂ ਇੰਡੋ ਵੈਸਟਰਨ ਦੇ ਦਈਦੀ ਆ।
ਅੱਛਾ ਜੀ,
ਦੇਖੋ ਜੀ, ਆਪਣੇ ਕੋਲ ਗੋਲਡਨ ਸ਼ੇਰਵਾਨੀ ਹੈਗੀ ਆ।
ਕਿਆ ਬਾਤ ਹੈ, ਬਹੁਤ ਸੋਹਣਾ ਕਲਰ ਆ। ਵੈਸੇ ਆਪਣੇ ਕੋਲ ਜ਼ਿਆਦਾਤਰ ਕਸਟਮਰ ਦੀ ਡਿਮਾਂਡ ਦੇ ਵਿੱਚ ਕਿਹੜੇ ਹੀ ਆ ਜਾਂਦੀ?
ਭਾਜੀ ਕਸਟਮਰ ਜਿਹੜਾ ਰੰਗ ਕਹਿੰਦਾ ਆਪਾਂ ਤਿਆਰ ਕਰਵਾ ਦਈਦਾ, ਜੋ ਕਸਟਮਰ ਡਿਮਾਂਡ ਕਰਦਾ ਅਸੀਂ ਤਿਆਰ ਤਿਆਰੀ ਤੇ ਪੀਸ ਬਣਾ ਦਿੰਦਾ।
ਅੱਛਾ ਜੀ,
ਪਰ ਇਹ ਆ ਸਾਨੂੰ ਦੱਸਣਾ ਪਹਿਲਾਂ ਪੈਣਾ ਕਿਹੜਾ ਰੰਗ ਬਣਾਉਣਾ ਆ।
ਠੀਕ। ਇਹਦੀ ਬੁਕਿੰਗ ਕਿੰਨਾ ਟਾਈਮ ਪਹਿਲਾਂ ਕਰਾਉਣੀ ਪੈਂਦੀ ਆ?
ਭਾਜੀ ਇਹ ਵੀਹ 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 ਪੱਚੀ ਦਿਨ ਪਹਿਲਾਂ ਦੱਸਣਾ ਪੈਂਦਾ, ਹਫ਼ਤੇ ਦੇ ਵਿੱਚ ਇਹ ਚੀਜ਼ ਤਿਆਰ ਹੋ ਜਾਂਦੀ ਹੈ।
ਅੱਛਾ, ਵੀਹ ਪੱਚੀ ਦਿਨ ਪਹਿਲਾਂ ਦੱਸ ਕੇ ਹਫ਼ਤੇ ਦੇ ਵਿੱਚ ਤੁਹਾਨੂੰ ਤਿਆਰ ਕਰਕੇ ਦੇ ਦਿੰਦੇ, ਫਿਰ ਵੀਹ ਪੱਚੀ ਦਿਨ ਜਦੋਂ ਤੁਹਾਡੀ ਮੈਰਿਜ ਹੈ ਤੁਸੀਂ ਉਹ ਤੋਂ ਇੱਕ ਦੋ ਦਿਨ ਪਹਿਲਾਂ ਅਵੇਲੇਬਲ ਕਰਾ ਸਕਦੇ।
ਹਾਂਜੀ ਬਿਲਕੁਲ। ਹਾਂਜੀ, ਟਰਾਈ ਟਰਾਈ ਕਰਾਉਣ ਲਈ ਅਸੀਂ ਕਸਟਮਰ ਨੂੰ ਬੁਲਾ ਲਈਦਾ।
ਠੀਕ ਆ ਜੀ।
ਹਾਂਜੀ
ਇਹਨਾਂ ਦੇ ਵੱਖਰੇ ਵੱਖਰੇ ਸਾਈਜ਼ ਹੋਣੇ ਆ ਨਾ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਇਹਦਾ ਕੀ ਪ੍ਰਾਈਸ ਆ?
ਇਹ ਭਾਜੀ ਰੈਂਟ ਹੀ ਆ, ਆਪਣੇ ਕੋਲ ਰੈਂਟ ਤੇ ਹੀ ਐਡਰੈਸ, ਇਹਦਾ ਵੀ ਦੋ ਹਜ਼ਾਰ ਪੱਚੀ ਸੌ ਰੈਂਟ ਆ ਜੀ।
ਠੀਕ ਆ ਜੀ, ਠੀਕ ਆ। ਤੇ ਬਸ ਇਹ ਆਪਣੇ ਕੋਲ ਤਿੰਨ ਚਾਰ ਕਲਰ ਹੈਗੇ ਨਾ, ਬਾਕੀ ਬਾਕੀ ਸੌ ਪਲੱਸ ਤੁਹਾਡੇ ਕੋਲ ਮਾਰਜਨ ਆਪਣੇ ਮਾਲ ਪਿਆ ਹੈ ਇਹ ਚੀਜ਼ਾਂ ਦਾ।
ਬਿਲਕੁਲ। ਹਾਂਜੀ ਹਾਂਜੀ।
ਤੇ ਜਿਹੜੀ ਇਹ ਵਾਲੀ ਕੀ ਚੀਜ਼ ਹੈ ਭਲਾ?
ਭਾਜੀ ਇਹ goun ਹੈਗਾ ਜੀ।
ਅੱਛਾ ਜੀ,
ਹਾਂਜੀ,
ਤੇ ਇਹਦਾ ਕੀ ਰੇਟ ਹੈ? ਇਹਦਾ ਕੀ ਪ੍ਰਾਈਸ ਰੇਟ ਹੈ?
ਇਹ ਭਾਜੀ ਹਜ਼ਾਰ ਰੁਪਿਆ ਜੀ, ਹਜ਼ਾਰ ਰੁਪਿਆ। ਜੇ ਕੋਈ ਕਸਟਮਰ ਮਾੜਾ ਵੀ ਆ ਜਾਂਦਾ, ਆਪਾਂ ਅੱਠ ਸੌ ਰੈਂਟ ਤੇ ਵੀ ਦੇ ਸਕਦੇ ਆ।
ਯਾਨੀ ਕਿ ਕਸਟਮਰ ਦੇਖ ਕੇ ਤੁਸੀਂ ਰੇਟ ਜੱਜ ਕਰ ਲੈਂਦੇ ਆ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਹੋਰ ਆਪਣੇ ਕੋਲ goun ਹੈਗਾ ਹੈ, goun goun ਦਿਖਾ ਦਿਓ ਬੱਚੇ, goun ਵੱਡਾ ਖੋਲ ਦੇ।
ਜੀ।
ਤੇ ਆਪਣੇ ਕੋਲ ਕਿਰਪਾਨਾਂ ਵੀ ਹੈਗੀਆਂ, ਇਹ ਵੀ ਸ਼ੇਰਵਾਨੀ ਦੇ ਨਾਲ ਰੈਂਟ ਇਹਦਾ ਦਿੰਦੇ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਇਹ ਆਪਣੇ ਕੋਲ ਥੋੜੇ ਮਾਲ ਦਾ ਨਾ ਪਿਆ?
ਹਾਂਜੀ।
ਠੀਕ ਹੈ, ਠੀਕ ਹੈ। ਤੇ ਮੈਂ ਭਾਜੀ ਨੂੰ ਕਹੂੰਗਾ ਕਿ ਗਾਉਣ ਵੱਲ ਵੀ ਕੈਮਰਾ ਮਾਰ ਦਿਓ। ਭਾਜੀ, ਇਹਦੇ ਬਾਰੇ ਵੀ ਜਾਣਕਾਰੀ ਦੇ ਦਿਓ।
ਤੇ ਭਾਜੀ ਆਪਣੇ ਕੋਲ ਪਾਰਟੀ ਵੇਅਰ goun ਆ, ਰਿੰਗ ਸੈਰਮਨੀ ਰੋਕੇ ਵਾਸਤੇ ਕੁੜੀਆਂ ਅੱਜ ਕੱਲ ਸ਼ੌਕੀਨ ਹੈਗੀਆਂ ਜੀ, ਇਹ goun ਆ।
ਬੜਾ ਵੱਡਾ ਸਾਈਜ਼ ਹੈ ਨਾ ਇਹਦਾ।
ਹੂੰ।
ਇਹਦੇ ਵੀ ਵੱਖਰੇ ਵੱਖਰੇ ਸਾਈਜ਼ ਹੋਣਗੇ ਨਾ?
ਹਾਂਜੀ।
ਠੀਕ ਹੈ। ਇਹਦਾ ਕੀ ਆਪਾਂ ਕਿਰਾਇਆ ਦਿੰਦੇ ਹਾਂ?
ਇਹਦਾ ਕਿਰਾਇਆ ਭਾਜੀ ਦੋ ਹਜ਼ਾਰ ਜੁਐਲਰੀ ਸਮੇਤ।
ਇੱਕ ਦਿਨ ਦਾ ਜੂਲਰੀ ਸਮੇਤ ਇੱਕ ਦਿਨ ਦਾ ਦੋ ਹਜ਼ਾਰ ਰੁਪਇਆ ਕਿਰਾਇਆ।
ਹਾਂਜੀ। ਹਾਂਜੀ ਹਾਂਜੀ। ਇਸ ਤਰ੍ਹਾਂ ਦੇ ਕਾਫੀ goun ਸਾਡੇ ਕੋਲ ਅਵੇਲੇਬਲ ਹੈਗੇ ਆ।
ਇਹਦੇ ਵਿੱਚ ਕਿੰਨੇ ਕਲਰ ਹੈਗੇ ਆਪਣੇ ਕੋਲ?
ਇਹਦੇ ਕੋਲ ਭਾਜੀ ਪੰਜ ਪੰਜ ਛੇ ਪੀਸ ਹੈਗੇ ਆਪਣੇ ਕੋਲ।
ਠੀਕ ਆ।
ਬਾਕੀ ਹੋਰ ਲਾਈਟ weight ਹੈਗਾ goun, ਜਿੱਦਾਂ ਕਿਸੇ ਕਸਟਮਰ ਨੂੰ ਠੀਕ ਲੱਗਦਾ ਉਹ ਉਹ ਲੈ ਸਕਦੇ ਆ।
ਜੀ। ਠੀਕ ਆ ਜੀ। ਤੇ ਜਿੱਦਾਂ ਕਿ ਆਪਾਂ ਅੱਜ ਕੱਲ ਕਈਆਂ ਨੂੰ ਸ਼ੌਂਕ ਹੁੰਦਾ ਸਾੜੀਆਂ ਲਾਉਣ ਦਾ, ਕਿ ਆਪਣੇ ਕੋਲ ਸਾੜੀਆਂ ਵੀ ਅਵੇਲੇਬਲ ਹੈਗੀਆਂ?
ਸਾੜੀਆਂ। ਹਾਂਜੀ, ਸਾੜੀ ਵੀ ਆਪਣੇ ਕੋਲ ਹੈਗੀ ਆ। ਸਾੜੀ ਦਾ ਰੇਟ ਬਿਲਕੁਲ ਭਾਜੀ ਹਜ਼ਾਰ ਰੁਪਿਆ, ਹਜ਼ਾਰ ਰੁਪਿਆ, ਹਜ਼ਾਰ ਰੁਪਿਆ।
ਅੱਛਾ ਜੀ। ਬੜੀ ਬੜਾ ਸਸਤਾ, ਹਜ਼ਾਰ ਰੁਪਈਆ।
ਬਿਲਕੁਲ ਭਾਜੀ।
ਤੇ ਇੰਨੇ ਸਸਤੇ ਵਿੱਚ ਸਾਡੇ ਕੋਲ ਕਸਟਮਰ ਵੀ ਵੱਧ ਤੋਂ ਵੱਧ ਆਉਂਦੇ ਹੋਣਗੇ।
ਅਸੀਂ ਚਾਹੁੰਦੇ ਹਾਂ ਕਿ ਕਸਟਮਰ ਵੱਧ ਤੋਂ ਵੱਧ ਸਾਡੀ ਦੁਕਾਨ ਦਾ ਫਾਇਦਾ ਲੈਣ, ਕਿਉਂਕਿ ਆਪਣੇ tanda ਵਿੱਚ ਇਹ ਚੀਜ਼ ਘੱਟ ਸੀਗੀ, ਹੁਣ ਆਪਾਂ ਰੈਂਟ ਤੇ ਚੀਜ਼ ਖਰੀਦ ਸਕਦੇ।
ਜੀ। ਅੱਛਾ ਭਾਜੀ, ਆਪਣੇ ਕੋਲ ਹੋਰ ਕੀ ਕੀ ਤੁਸੀਂ ਇਹਦੇ ਨਾਲ ਨਾਲ ਹੋਰ ਕੀ ਕੀ ਵਰਕ ਕਰਦੇ ਹੋ?
ਭਾਜੀ ਆਪਣਾ ਫਲਾਵਰ ਡੈਕੋਰੇਸ਼ਨ ਦਾ ਕੰਮ ਆ।
ਅੱਛਾ ਜੀ।
ਡੈਕੋਰੇਸ਼ਨ ਦਾ ਕੰਮ ਆਪਾਂ ਸਿਖਾਉਂਦੇ ਵੀ ਆ ਮੁੰਡਿਆਂ ਨੂੰ, ਇੱਥੋਂ ਕੁਝ ਬੱਚੇ ਸਿੱਖਣ ਆਉਂਦੇ ਮੁੰਡੇ, ਕਿਉਂਕਿ ਅੱਜ ਦੀ ਫੀਲਡ ਦੇ ਵਿੱਚ ਤੁਹਾਨੂੰ ਪਤਾ ਆ ਕਿ ਹਰ ਕੋਈ ਬੰਦਾ ਕੁਛ ਨਾ ਕੁਛ ਸਿੱਖਣਾ ਚਾਹੁੰਦਾ ਆ।
ਅੱਛਾ ਜੀ। ਜੀ। ਜੀ।
ਤੇ ਮੈਂ ਡੈਕੋਰੇਸ਼ਨ ਵੀ ਸਿਖਾਉਂਦਾ ਆ ਮੁੰਡਿਆਂ ਨੂੰ, ਤੇ ਕੁੜੀਆਂ ਆਪਣੇ ਕੋਲ ਮਹਿੰਦੀ ਸਿੱਖਦੀਆਂ, ਮਹਿੰਦੀ ਕਲਾਸ ਵੀ ਮੈਂ ਲੈਂਦਾ ਆ।
ਅੱਛਾ ਜੀ।
ਤਾਂ ਭਾਜੀ ਮੇਰੇ ਤੋਂ ਘੱਟੋ ਘੱਟ ਪੰਜਾਹ ਤੋਂ ਸੱਠ ਬੱਚੇ ਮਹਿੰਦੀ ਸਿੱਖ ਚੁੱਕੇ ਆ, ਕੁਝ ਕੁੜੀਆਂ ਸਿੱਖ ਰਹੀਆਂ ਆ, ਕਈ ਬੱਚੇ ਆਉਂਦੇ ਆ ਜਿੰਨਾ ਦੋ ਮਹੀਨੇ ਤਿੰਨ ਮਹੀਨੇ ਦਾ ਕੋਰਸ ਹੁੰਦਾ, ਮਹਿੰਦੀ ਆਪਾਂ ਬਿਲਕੁਲ ਸਿਖਾ ਦਈਦੀ ਆ।
ਮਹਿੰਦੀ ਆਪਾਂ ਹੁਣ ਤੱਕ ਕਿੰਨੇ ਕੁ ਬੱਚਿਆਂ ਨੂੰ ਸਿਖਾ ਚੁੱਕੇ ਆ? ਅੱਛਾ ਜੀ। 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 ਤੇ ਸਾਡੇ ਨਾਲ ਉਹ ਵੀ ਮੌਜੂਦ ਆ ਜਿਨ੍ਹਾਂ ਨੇ ਭਾਜੀ ਹੁਣਾਂ ਦੇ ਕੋਲੋਂ ਮਹਿੰਦੀ ਸਿੱਖੀ ਹੈਗੀ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਮੈਡਮ ਵੱਲ ਕੈਮਰਾ ਮਾਰੋ। ਮੈਡਮ ਤੁਹਾਡਾ ਸਾਡੇ ਮੈਡਮ, ਤੁਸੀਂ ਭਾਜੀ ਹੁਣਾਂ ਦੇ ਕੋਲੋਂ ਮਹਿੰਦੀ ਸਿੱਖੀ ਸੀਗੀ ਔਰ ਕਿੰਨੇ ਕੁ ਸਮਾਂ ਲਾ ਕੇ ਆਪਾਂ ਸਿੱਖੀ ਆ?
ਤਿੰਨ ਮੰਥ ਵਿੱਚ ਮੇਰਾ ਕੋਰਸ ਕੰਪਲੀਟ ਹੋ ਗਿਆ ਸੀ। ਤਿੰਨ ਮੰਥ ਦਾ ਹੀ ਕੋਰਸ ਹੁੰਦਾ ਹੈ। ਜੇਕਰ ਕਿਸੇ ਨੇ ਮਹਿੰਦੀ ਸਿੱਖਣੀ ਆ ਤਾਂ ਉਹ ਨਰਿੰਦਰ ਭਾਜੀ ਨਾਲ ਇਨਫੋਰਮ ਕਰ ਸਕਦੇ ਆ। ਇਹਨਾਂ ਦੀ ਸ਼ੋਪ ਨੀਅਰ ਸ਼ਿਮਲਾ ਪਹਾੜੀ tanda, ਤਲਵਾਰ ਬੇਕਰੀ ਦੇ ਸਾਹਮਣੇ ਹੈਗੀ ਆ। ਤੁਸੀਂ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਤਿੰਨ ਮੰਥ ਵਿੱਚ ਪ੍ਰੋਪਰਲੀ ਮਹਿੰਦੀ ਸਿਖਾ ਦਿੰਦੇ ਆ, ਬਹੁਤ ਵਧੀਆ ਮਹਿੰਦੀ ਸਿਖਾਉਂਦੇ ਆ। ਅਗਰ ਉਹਨਾਂ ਦਾ ਨੇਚਰ ਵੀ ਬਹੁਤ ਵਧੀਆ ਹੈਗਾ।
ਠੀਕ ਆ ਜੀ।
ਹਾਂਜੀ।
ਤੁਹਾਨੂੰ ਨਰਿੰਦਰ ਸਿੰਘ ਜੀ ਹੁਣਾਂ ਨੇ ਕਿਹਨਾਂ ਨੇ ਸੁਜੈਸਟ ਕੀਤਾ ਸੀਗਾ ਕਿ ਭਾਜੀ ਹੁਣਾਂ ਕੋਲੋਂ ਮਹਿੰਦੀ ਸਿੱਖੋ?
ਅਮ, ਇਹਨਾਂ ਦੇ ਸਿਸਟਰ ਹੈਗੇ ਆ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਮੇਰੇ ਬ੍ਰਦਰ ਸਿਖਾਉਂਦੇ ਹੈਗੇ ਆ, ਇਸ ਕਰਕੇ ਮੈਂ ਇਹਨਾਂ ਨਾਲ ਕੰਟੈਕਟ ਕੀਤਾ ਤੇ ਮੈਨੂੰ ਤਿੰਨ ਮੰਥ ਵਿੱਚ ਮਹਿੰਦੀ ਪੂਰੀ ਕੰਪਲੀਟ ਆ ਗਈ ਆ। ਬ੍ਰਾਈਡਲ ਮਹਿੰਦੀ, ਅੰਗੇਜਮੈਂਟ ਮਹਿੰਦੀ, ਸਾਰੀ ਮਹਿੰਦੀ ਲਗਾ ਲੈਂਦੀ ਹਾਂ।
ਜਾਣੀ ਕਿ ਮਹਿੰਦੀ ਦੇ ਜਿੰਨੇ ਵੀ ਡਿਜ਼ਾਈਨ ਹੁੰਦੇ ਆ ਸਾਰੇ ਤੁਸੀਂ ਤਿੰਨ ਮਹੀਨਿਆਂ ਦੇ ਵਿੱਚ ਸਿੱਖ ਗਏ।
ਹਾਂਜੀ। ਹਾਂਜੀ, ਕੰਪਲੀਟ ਹੋਈ ਹੈ। ਬਾਕੀ ਉਹ ਅਗਲੀ ਤੁਹਾਡੀ ਮਰਜ਼ੀ ਹੈ, ਜਿੰਨਾ ਜਿੰਨਾ ਟਾਈਮ ਲਗਾਉਣਾ, ਤਿੰਨ ਮੰਥ ਲਗਾਉਣੇ, ਛੇ ਮੰਥ ਲਗਾਉਣੇ, ਉਹ ਤੁਹਾਡੀ ਮਰਜ਼ੀ ਹੈ।
ਬਹੁਤ ਵਧੀਆ, ਬਹੁਤ ਠੀਕ ਹੈ। ਜਾਣੀ ਕਿ ਤਾਂ ਘੱਟੋ ਘੱਟ ਤਿੰਨ ਮਹੀਨਿਆਂ ਵਿੱਚ ਬੰਦਾ ਟ੍ਰੇਨਡ ਹੋ ਜਾਂਦਾ।
ਤਿੰਨ ਮੰਥ ਵਿੱਚ ਆ ਜਾਂਦੀ। ਹਾਂਜੀ।
ਤੇ ਹੁਣ ਤੁਸੀਂ ਮਹਿੰਦੀ ਸਿੱਖ ਕੇ ਲੋਕਾਂ ਨੂੰ ਲਾਉਣੀ ਸ਼ੁਰੂ ਕਰ ਰਹੇ?
ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਕੁ ਕਸਟਮਰ ਲਾਤੀ?
ਕਿ ਅ, ਜਿੱਥੋਂ ਤੱਕ ਮੈਂ ਸਿੱਖ ਲਈ ਹੈ, ਇੱਕ ਮ ਦਸ ਕੁ ਦਿਨ ਹੋਇਆ ਮੈਨੂੰ ਸਿੱਖੇ ਨੂੰ ਤੇ ਮੈਂ ਦਸ ਪੰਦਰਾਂ ਜਣਿਆਂ ਦੇ ਲਾ ਦਿੱਤੀ ਹੈ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ।
ਹਾਂਜੀ।
ਦੋਸਤੋ, ਇਹ ਸਨ ਸਾਡੇ ਨਾਲ ਨਰਿੰਦਰ ਭਾਜੀ ਹੁਣਾਂ ਦੇ ਜਿਨ੍ਹਾਂ ਦੇ ਸਟੂਡੈਂਟ, ਜਿਨ੍ਹਾਂ ਨੇ ਇਹਨਾਂ ਦੇ ਕੋਲੋਂ ਮਹਿੰਦੀ ਸਿੱਖ ਕੇ ਅੱਜ ਦਸ ਪੰਦਰਾਂ ਕਸਟਮਰਾਂ ਦੇ ਲਗਾਉਣੀ ਵੀ ਸ਼ੁਰੂ ਕਰ ਦਿੱਤੀ, ਕਿਉਂਕਿ ਬੰਦੇ ਦੇ ਵਿੱਚ ਦਿਮਾਗ ਦੇ ਵਿੱਚ ਟੈਲੈਂਟ ਹੋਵੇ ਤੇ ਬੰਦਾ ਬਹੁਤ ਜਲਦੀ ਸਭ ਕੁਝ ਕਰ ਸਕਦਾ। ਬਾਕੀ ਤੁਹਾਡੀ ਦਿਮਾਗ ਦੀ ਸਥਿਤੀ ਆ ਵੀ ਤੁਸੀਂ ਕਿੰਨੀ ਜਲਦੀ ਇਸ ਆਰਟ ਨੂੰ ਸਿੱਖ ਸਕਦੇ ਹੋ। ਤੇ ਤੁਹਾਡਾ ਮੈਡਮ ਤੁਹਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਸਕਦੇ ਆ।
ਇੱਕ ਵਾਰੀ ਭਾਜੀ ਤੁਸੀਂ ਆਪਣੀ ਦੁਕਾਨ ਦਾ ਇੱਕ ਵਾਰੀ ਫੇਰ ਤੋਂ ਐਡਰੈਸ ਸਾਡੇ ਦਰਸ਼ਕ ਵੀਰਾਂ ਨੂੰ ਦੱਸ ਦਿਓ ਵੀ ਇਹ ਕਿਸ ਜਗ੍ਹਾ ਤੇ ਹੈਗੀ ਹੈ, ਤਾਂ ਜੋ ਸਾਡੇ ਜਿਹੜੇ ਵੀ ਵੀਰ ਭੈਣ ਇਸ ਵੀਡੀਓ ਨੂੰ ਦੇਖਦੇ ਆ, ਜਿਹੜੇ ਵੀ ਇਹਨਾਂ ਚੀਜ਼ਾਂ ਦਾ ਨੂੰ ਲੈਣ ਦੇ ਚਾਹਵਾਨ ਹੈਗੇ ਆ, ਉਹ ਤੁਹਾਡੇ ਤੱਕ ਪਹੁੰਚ ਕਰ ਸਕਣ। ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ।
ਹਾਂਜੀ ਭਾਜੀ, ਸਾਡਾ ਮੋਬਾਈਲ ਨੰਬਰ ਛਿਹੱਤਰ ਛਿਆਨਵੇਂ ਇਕਿਆਸੀ ਚੁਤਾਲੀ ਬੱਤੀ।
ਜੀ, ਆਪਣਾ ਐਡਰੈਸ ਵੀ ਦੱਸ
ਤੇ ਐਡਰੈਸ ਭਾਜੀ tanda ਸ਼ਿਮਲਾ ਪਹਾੜੀ ਪਾਰਕ, ਪਾਰਕ ਦੇ ਨੇੜੇ ਆ ਕੇ ਕੋਈ ਵੀ ਸਾਨੂੰ ਇੱਥੇ ਮਿਲ ਸਕਦਾ, ਤਲਵਾਰ ਬੇਕਰ ਦੇ ਸਾਹਮਣੇ, golden royal lehenga and sherbani.
ਠੀਕ ਹੈ ਜੀ। ਭਾਈ, ਤੁਹਾਨੂੰ ਤੁਹਾਡਾ ਸਾਨੂੰ ਸਮਾਂ ਦੇਣ ਦੇ ਉੱਤੇ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਜੀ।
ਦੋਸਤੋ, ਜੇਕਰ ਕਿਸੇ ਨੇ ਵੀ ਵਿਆਹ ਸ਼ਾਦੀ ਦੇ ਮੌਕੇ ਦੇ ਉੱਤੇ ਸ਼ੇਰਵਾਨੀਆਂ, ਲਹਿੰਗੇ, kot pent ਲੈਣਾ ਹੋਵੇ ਤਾਂ ਤੁਸੀਂ ਨਰਿੰਦਰ ਭਾਜੀ ਹੁਣਾਂ ਦੇ ਨਾਲ ਸੰਪਰਕ ਕਰ ਸਕਦੇ। ਭਾਜੀ ਹੁਣਾਂ ਨੇ ਵੀਡੀਓ ਦੇ ਵਿੱਚ ਨੰਬਰ ਵੀ ਦਿੱਤਾ। ਮੈਂ ਵੀ ਇਸ ਵੀਡੀਓ ਵਿੱਚ ਆਪਣਾ ਭਾਜੀ ਹੁਣਾਂ ਦੀ ਐਡ ਦਾ ਨੰਬਰ ਚਲਾ ਦਾਂਗਾ। ਤੇ ਤਲਵਾੜ ਬੇਕਰੀ ਬਿਲਕੁਲ ਸਾਹਮਣੇ ਸ਼ਿਮਲਾ ਪਹਾੜੀ ਦੇ ਨਜ਼ਦੀਕ ਤੁਸੀਂ ਆ ਕੇ ਇੱਥੋਂ ਲੈ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ। ਧੰਨਵਾਦ।